Kiratpur Sahib Manali national highway ਤੇ ਪਿੰਡ ਗਰਾਮੂੜਾ ਨੇੜੇ ਟੋਲ ਪਲਾਜ਼ਾ ਤੇ ਭਿਆਨਕ ਸੜਕ ਹਾਦਸਾ ਹੋਇਆ ਹੈ। ਇੱਥੇ ਪਰਚੀ ਕਟਾਉਣ ਲਈ ਖੜੀਆਂ ਗੱਡੀਆਂ ਨੂੰ ਪਿੱਛੇ ਤੋਂ ਆ ਰਹੇ ਤੇਜ਼ ਰਫ਼ਤਾਰ ਟਰੱਕ ਨੇ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਇੱਕ ਵਿਅਕਤੀ ਦੀ ਦਰਦਨਾਕ ਮੌਤ ਹੋਈ ਹੈ। ਇਸ ਹਾਦਸੇ ਵਿੱਚ ਕਈ ਗੱਡੀਆਂ ਵੀ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ।
घूमते हुए आ रहे थे जी, तो यहाँ पे काफ़ी पहले तो डेढ़ घंटे काफ़ी लंबा जाम लगा हुआ था। जैसे हम टोल टैक्स पहुँचे, यहाँ गाड़ी रुकी थी, एकदम गोली की तरह स्पीड से एक ट्रक वाला आया और पहले हमारे टेम्पो को हिट किया, बाद में तीन आगे चार गाड़ी थी, उनको रगड़ता हुआ चले गए।
लाइन लगी हुई थी सारी अपना टोल टैक्स के लिए, तो सारी गाड़ियां लाइन में ही थी। ये आई गाड़ी पीछे से बहुत ओवर स्पीड पे पीछे से, इसने पहले इस गाड़ी पहले एक फोर्स ट्रैवलर है उसको हिट किया, फिर इसको हिट किया, फिर इसको हिट किया और ये गाड़ी मेरे आगे थी, तो मेरी गाड़ी का प्रेशर सारा इस पे आया, तो ये इस तरफ से कट लिया इसने, तो ये ट्रक के नीचे आ गए ना आगे से, तो उसकी वजह से मैं अकेला था।
आप अकेले ही थे गाड़ी में?
हादसे में एक ट्रक यहाँ खड़ा है और उस ट्रक के आगे जो चार गाड़ियां हैं वो इस टक इस ट्रक की टक्कर के कारण बुरी तरह दुर्घटनाग्रस्त हुई हैं। और मालूम हुआ है कि इसमें जितने भी आदमी इंजर्ड हुए हैं उन्हें एम्स जिला बिलासपुर की तरफ ले जाया जा चुका है और एक डेड बॉडी जो है वो यहाँ स्पॉट पर पड़ी हुई है, जो बहुत ही दर्दनाक दृश्य है। दो हिस्सों में उस डेड बॉडी का शरीर कट चुका है। तो अभी ये जो घायल हैं या जो मृतक है इनका नाम पता ज्ञात ना हो सका है।
ਇੱਥੇ ਓਵਰ ਸਪੀਡਿੰਗ ਸੀਗੀ ਜੀ ਪਿਛਲੇ ਪਾਸਿਓਂ ਤੇ ਉਹਦੇ ਕਰਕੇ ਇੱਕ Accident ਹੋਇਆ ਹੈਗਾ ਇੱਥੇ, ਜਿਹੜੀ ਇੱਕ ਮੰਦਭਾਗੀ ਮੌਤ ਹੋਈ ਹੈਗੀ ਆ। ਤੇ ਅਸੀਂ ਮੌਕੇ 'ਤੇ ਆ ਗਏ ਹਾਂ, ਜੈਮ ਖੁਲਾਤਾ ਹੈਗਾ ਤੇ ਤਿੰਨ ਗੱਡੀਆਂ ਆਪਸ 'ਚ ਕ੍ਰਸ਼ ਕਰ ਗਈਆਂ ਸੀਗੀਆਂ, ਤਿੰਨ ਦੀਆਂ ਵੀ ਚਾਰ। ਤੇ ਹੁਣ ਅਸੀਂ ਟ੍ਰੈਫਿਕ ਸਾਰਾ ਬਹਾਲ ਕਰਤਾ ਤੇ ਬਾਡੀ ਨੂੰ ਲੈ ਲਿਆ ਕਬਜ਼ੇ ਵਿੱਚ, ਪੋਸਟਮਾਰਟਮ ਕਰਾ ਕੇ ਜਿਹੜੀ ਅਗਲੀ ਬਣਦੀ ਕਾਰਵਾਈ ਕਰਾਂਗੇ ਜੀ।
ਸਰ, ਕਿੰਨੇ ਕੁ ਲੋਕ ਫੱਟੜ ਹੈਗੇ, ਕੋਈ ਪਤਾ ਲੱਗਿਆ ਜੀ ਇਹਦੇ 'ਚ?
ਨਹੀਂ, ਹਾਲੇ ਤੇ ਜੀ ਇੱਕੋ ਹੀ ਡੈਥ ਹੈਗੀ ਆ ਤੇ ਉਸ ਤੋਂ ਬਾਅਦ ਹਾਲੇ ਪਤਾ ਲੱਗੂਗਾ ਜੀ। ਤੁਹਾਡੇ ਸਾਹਮਣੇ ਮੈਂ ਤਾਂ ਹੁਣ ਆ ਕੇ ਦੇਖ ਹੀ ਰਿਹਾ ਸੀਗਾ, ਸਾਰਾ ਕਲੀਅਰ ਕਰ ਰਹੇ ਸੀਗੇ।
ਕਮੀ ਜਿਹੜੀ ਇਸ ਟਾਈਮ ਟੋਲ ਦੀ ਹੈ ਜੀ, ਐਮ ਐਚ ਵਨ ਦੀ, ਜਿਨ੍ਹਾਂ ਨੇ ਇੱਥੇ ਟੋਲ ਲਾਇਆ ਹੋਇਆ ਹੈ। ਦੇਖੋ ਕਿੱਡੀ ਵੱਡੀ ਡਾਊਨ ਹੈ, ਉਹਦੇ ਵਿੱਚ ਇਹਨਾਂ ਟੋਲ ਲਾਇਆ। ਪਹਿਲੀ ਗੱਲ ਤਾਂ ਟੋਲ ਜਿਹੜਾ ਇੱਥੇ ਚਾਹੀਦਾ ਹੀ ਹੈ ਨਹੀਂ, ਤਕਰੀਬਨ ਕਮ ਸੇ ਕਮ ਅੱਧਾ ਪੌਣਾ ਕਿਲੋਮੀਟਰ ਜਾਂ ਪਿੱਛੇ ਕਰ ਲੈਣ ਜਾਂ ਕਿਤੇ ਪੱਧਰੀ ਜਗ੍ਹਾ 'ਤੇ ਲੈ ਜਾਣ ਇਹਨੂੰ ਟੋਲ ਨੂੰ। ਤੁਸੀਂ ਦੇਖ ਲਓ ਵੀ ਹੁਣ ਲਗਾਤਾਰ ਜਿਹੜੇ ਹੁਣ ਗਰਮੀਆਂ ਦੇ ਸੀਜ਼ਨ ਕਰਕੇ ਲਗਾਤਾਰ ਟੂਰਿਸਟ ਉੱਪਰ ਨੂੰ ਵੱਧ ਰਿਹਾ, ਉਹਦੇ ਸੰਬੰਧ ਵਿੱਚ ਕਿੱਡੀਆਂ ਕਿੱਡੀਆਂ ਲੰਮੀਆਂ ਲਾਈਨਾਂ ਜਿਹੜੀਆਂ ਠੀਕ ਹੈ, ਦੋ ਦੋ ਕਿਲੋਮੀਟਰ ਦੀਆਂ ਲੰਮੀਆਂ ਲਾਈਨਾਂ ਲੱਗ ਰਹੀਆਂ। ਕੋਈ ਇਹਨਾਂ ਨੂੰ ਪੁੱਛਣ ਵਾਲਾ ਹੈ ਨਹੀਂ, ਕੋਈ ਗਿੱਛਣ ਵਾਲਾ ਨਹੀਂ ਟੋਲ ਵਾਲਿਆਂ ਨੂੰ ਹੈਗਾ। ਜੇ ਕੋਈ ਬੰਦਾ ਪੁੱਛਦਾ ਵੀ ਹੈ, ਇਹਨਾਂ ਟੋਲ ਵਾਲਿਆਂ ਨਾਲ ਗੱਲ ਵੀ ਕੋਈ ਕਰਦਾ ਤੇ ਉਲਟੇ ਇਹਨਾਂ ਨੂੰ ਕੀ ਹੈ, ਉਲਟੇ ਉਹਨਾਂ ਦੇ ਪ੍ਰੈਸ਼ਰ ਕਰਕੇ ਲੋਕਾਂ ਨੂੰ ਕੁੱਟਮਾਰ ਕਰਦੇ ਆ। ਬਸ ਇੰਨਾ ਕੁ ਹੈ। ਅਸੀਂ ਤਾਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਅੱਗੇ, ਜਾਂ ਇਹ ਟੋਲ ਜਿਹੜਾ ਤਕਰੀਬਨ ਕਿਲੋਮੀਟਰ ਪਿੱਛੇ ਹੋ ਜਾਵੇ ਜਾਂ ਇਹ ਟੋਲ ਜਿਹੜਾ ਪਿੱਛੇ ਹੋ ਜਾਵੇ, ਇੱਧਰ ਉੱਪਰ ਨੂੰ ਹੋ ਜਾਵੇ ਜਾਂ ਥੱਲੇ ਨੂੰ ਹੋ ਜਾਵੇ। ਨਹੀਂ ਤਾਂ ਤੁਸੀਂ ਇਹ ਦੇਖ ਲਿਓ ਵੀ ਹੁਣ ਸਬਜ਼ੀ ਦਾ ਸੀਜ਼ਨ ਚੱਲ ਪਿਆ, ਆਉਣ ਵਾਲੇ ਦਿਨਾਂ ਦੇ ਵਿੱਚ ਕੱਚੇ ਮਾਲ ਵਾਲੀਆਂ ਗੱਡੀਆਂ ਜਿਹੜੀਆਂ ਲਗਾਤਾਰ ਚੱਲਣੀਆਂ ਤੇ ਆਉਣ ਵਾਲੇ ਦਿਨ ਦੇ ਵਿੱਚ ਹਾਦਸੇ ਜਿਹੜੇ ਆ ਵਧਣਗੇ, ਘਟਣਗੇ ਨਹੀਂ। ਤੋਂ ਸਾਰੀ ਨਾਕਾਮੀ ਜਿਹੜੀ ਆ ਇਹ ਟੋਲ ਦੀ ਹੋਊਗੀ, ਜ਼ਿੰਮੇਵਾਰ ਟੋਲ ਹੋਊਗਾ। ਅਸੀਂ ਤਾਂ ਬੇਨਤੀ ਕਰਦੇ ਵੀ ਟੋਲ ਜਾਂ ਅੱਗੇ ਜਾਵੇ ਜਾਂ ਪਿੱਛੇ ਜਾਵੇ ਜੀ।